ਇਸ ਵੇਲੇ ਦੀ ਅਹਿਮ ਖਬਰ Arvind Kejriwal ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਜ਼ਮਾਨਤ ਮਾਮਲੇ ਦੇ ਵਿੱਚ ਅੱਜ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਵੇਗੀ, ਜਿਸ ਤੋਂ ਬਾਅਦ ਹੀ ਇਹ ਫੈਸਲਾ ਸਾਹਮਣੇ ਆ ਸਕਦਾ ਹੈ ਕਿ Arvind Kejriwal ਨੂੰ ਜ਼ਮਾਨਤ ਮਿਲਦੀ ਹੈ ਜਾਂ ਫਿਰ ਨਹੀਂ, ਅਜੇ ਵੀ ਉਹ ਜੇਲ੍ਹ ਦੇ ਵਿੱਚ ਰੁਕੇ ਰਹਿਣਗੇ ਜਾਂ ਫਿਰ ਜ਼ਮਾਨਤ ਤੇ ਰਿਹਾਈ ਮਿਲ ਸਕਦੀ ਹੈ। ਇਸ ਦਾ ਫੈਸਲਾ ਅੱਜ ਹਾਈ ਕੋਰਟ ਦੀ ਸੁਣਵਾਈ ਦੇ ਦੌਰਾਨ ਹੋ ਸਕਦਾ ਹੈ। ਦੱਸ ਦੇ ਕਿ ਜਿਹੜੀ ਰਾਊਜ਼ ਐਵਨਿਊ ਕੋਰਟ ਦੇ ਵੱਲੋਂ ਦਿੱਲੀ ਦੇ ਸੀਐਮ Arvind Kejriwal ਨੂੰ ਜ਼ਮਾਨਤ ਦਿੱਤੀ ਹੋਈ ਹੈ, ਇਸੇ ਜ਼ਮਾਨਤ ਤੇ ਦੇ ਖਿਲਾਫ ਈਡੀ ਦੇ ਵੱਲੋਂ ਹਾਈ ਕੋਰਟ ਦੇ ਵਿੱਚ ਇੱਕ ਅਪੀਲ ਦਾਇਰ ਕੀਤੀ ਜਾਂਦੀ ਹੈ, ਜਿਸ ਤੇ ਸੁਣਵਾਈ ਹੋਈ ਤੇ ਸੁਣਵਾਈ ਦੇ ਦੌਰਾਨ ਇਹ ਕਿਹਾ ਗਿਆ ਹਾਈ ਕੋਰਟ ਦੇ ਵੱਲੋਂ ਕਿ ਜਦੋਂ ਤੱਕ ਕੋਈ ਫੈਸਲਾ ਨਹੀਂ ਸਾਹਮਣੇ ਆ ਜਾਂਦਾ, ਉਦੋਂ ਤੱਕ ਹੇਠਲੀ ਅਦਾਲਤ ਦੇ ਫੈਸਲੇ ਨੂੰ ਪ੍ਰਭਾਵਿਤ ਨਹੀਂ ਮੰਨਿਆ ਜਾਏਗਾ, ਯਾਨੀ ਜ਼ਮਾਨਤ ਤੇ ਰੋਕ ਲੱਗ ਗਈ ਸੀ। ਹਾਲਾਂਕਿ ਜ਼ਮਾਨਤ ਤੇ ਲੱਗੀ ਰੋਕ ਦੇ ਖਿਲਾਫ ਸੀਐਮ Arvind Kejriwal ਦੇ ਵੱਲੋਂ supremecourt ਦਾ ਰੁਖ ਕੀਤਾ ਗਿਆ। supremecourt ਦੇ ਵਿੱਚ ਸੁਣਵਾਈ ਦੀ ਅਪੀਲ ਜਿਹੜੀ ਉਹ ਕੀਤੀ ਗਈ ਆ, ਉੱਥੇ ਆਪਣੀ ਯਾਚਿਕਾ ਦਾਇਰ ਕੀਤੀ ਗਈ ਕਿ ਆਖਰ ਕਿਸ ਕਾਰਨ ਤੋਂ ਉਹਨਾਂ ਦੀ ਜ਼ਮਾਨਤ ਦੇ ਉੱਪਰ ਰੋਕ ਲੱਗੀ ਹੈ, ਇਹ ਕਾਨੂੰਨ ਦਾ ਉਲੰਘਣ ਹੈ। ਇਸ ਤਰ੍ਹਾਂ ਦਾ ਬਿਆਨ ਜਿਹੜਾ ਉਹ ਸੀਐਮ Arvind Kejriwal ਦੇ ਵੱਲੋਂ ਦਿੰਦੇ ਹੋਏ supremecourt ਦੇ ਵਿੱਚ ਯਾਚਿਕਾ ਦਾਇਰ ਕੀਤੀ ਗਈ, ਪਰ supremecourt ਦੇ ਵੱਲੋਂ ਵੀ ਕੋਈ ਰਾਹਤ ਨਹੀਂ ਮਿਲੀ। supremecourt ਦੇ ਵੱਲੋਂ ਸਪਸ਼ਟ ਤੌਰ ਤੇ ਕਿਹਾ ਗਿਆ ਕਿ ਜਦੋਂ ਤੱਕ ਹਾਈ ਕੋਰਟ ਦਾ ਕੋਈ ਫੈਸਲਾ ਨਹੀਂ ਆ ਜਾਂਦਾ, ਉਦੋਂ ਤੱਕ ਸਾਨੂੰ ਇੰਤਜ਼ਾਰ ਕਰਨਾ ਪਵੇਗਾ। ਤੇ ਅੱਜ ਹਾਈ ਕੋਰਟ ਦੇ ਵਿੱਚ ਜਿਹੜੀ ਈਡੀ ਦੇ ਵੱਲੋਂ ਯਾਚਿਕਾ ਦਾਇਰ ਕੀਤੀ ਗਈ ਹੈ, ਉਸੇ ਯਾਚਿਕਾ ਦੇ ਉੱਪਰ ਅੱਜ ਸੁਣਵਾਈ ਹੋਵੇਗੀ ਤੇ ਉਸੇ ਸੁਣਵਾਈ ਦੇ ਦੌਰਾਨ ਉਸੇ ਸੁਣਵਾਈ ਦੇ ਫੈਸਲੇ ਤੇ ਇਹ ਨਿਰਧਾਰਤ ਹੋਵੇਗਾ, ਇਹ ਫੈਸਲਾ ਜਿਹੜਾ ਸਾਹਮਣੇ ਆਵੇਗਾ ਕਿ ਸੀਐਮ Arvind Kejriwal ਜੇਲ੍ਹ ਤੋਂ ਬਾਹਰ ਆਉਣਗੇ ਜਾਂ ਫਿਰ ਨਹੀਂ। ਜ਼ਾਹਿਰ ਹੈ ਕਿ ਦਿੱਲੀ ਸ਼ਰਾਬ ਨੀਤੀ ਮਾਮਲੇ ਦੇ ਵਿੱਚ ਦਿੱਲੀ ਦੇ ਸੀਐਮ Arvind Kejriwal ਤਿਹਾੜ ਜੇਲ੍ਹ ਦੇ ਵਿੱਚ ਬੰਦ ਹੈ, ਲਗਾਤਾਰ ਆਪਣੀ ਜ਼ਮਾਨਤ ਦੀ ਮੰਗ ਕਰ ਰਹੇ ਨੇ। ਜ਼ਮਾਨਤ ਦੀ ਅਰਜ਼ੀ ਉਹਨਾਂ ਦੇ ਵੱਲੋਂ ਰਾਊਜ਼ ਐਵਨਿਊ ਕੋਰਟ ਦੇ ਵਿੱਚ ਲਗਾਈ ਜਾਂਦੀ ਹੈ, ਜਿੱਥੋਂ ਉਹਨਾਂ ਨੂੰ ਜ਼ਮਾਨਤ ਮਿਲ ਵੀ ਜਾਂਦੀ ਹੈ, ਪਰ ਈਡੀ ਦੇ ਵੱਲੋਂ ਇਸ ਜ਼ਮਾਨਤ ਦਾ ਵਿਰੋਧ ਕੀਤਾ ਜਾਂਦਾ ਹੈ। ਵਿਰੋਧ ਦੇ ਚਲਦਿਆਂ ਹੀ ਹਾਈ ਕੋਰਟ ਦੇ ਵਿੱਚ ਯਾਚਿਕਾ ਦਾਇਰ ਕੀਤੀ ਜਾਂਦੀ ਹੈ ਤੇ ਇਸੇ ਯਾਚਿਕਾ ਦੇ ਉੱਪਰ ਅੱਜ ਸੁਣਵਾਈ ਹੋਏਗੀ। ਇਸ ਵੇਲੇ ਦੀ ਅਹਿਮ ਖਬਰ Arvind Kejriwal ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਜ਼ਮਾਨਤ ਮਾਮਲੇ ਦੇ ਵਿੱਚ ਅੱਜ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਵੇਗੀ, ਜਿਸ ਤੋਂ ਬਾਅਦ ਹੀ ਇਹ ਫੈਸਲਾ ਸਾਹਮਣੇ ਆ ਸਕਦਾ ਹੈ ਕਿ Arvind Kejriwal ਨੂੰ ਜ਼ਮਾਨਤ ਮਿਲਦੀ ਹੈ ਜਾਂ ਫਿਰ ਨਹੀਂ, ਅਜੇ ਵੀ ਉਹ ਜੇਲ੍ਹ ਦੇ ਵਿੱਚ ਰੁਕੇ ਰਹਿਣਗੇ ਜਾਂ ਫਿਰ ਜ਼ਮਾਨਤ ਤੇ ਰਿਹਾਈ ਮਿਲ ਸਕਦੀ ਹੈ। ਇਸ ਦਾ ਫੈਸਲਾ ਅੱਜ ਹਾਈ ਕੋਰਟ ਦੀ ਸੁਣਵਾਈ ਦੇ ਦੌਰਾਨ ਹੋ ਸਕਦਾ ਹੈ। ਦੱਸ ਦੇ ਕਿ ਜਿਹੜੀ ਰਾਊਜ਼ ਐਵਨਿਊ ਕੋਰਟ ਦੇ ਵੱਲੋਂ ਦਿੱਲੀ ਦੇ ਸੀਐਮ Arvind Kejriwal ਨੂੰ ਜ਼ਮਾਨਤ ਦਿੱਤੀ ਹੋਈ ਹੈ, ਇਸੇ ਜ਼ਮਾਨਤ ਤੇ ਦੇ ਖਿਲਾਫ ਈਡੀ ਦੇ ਵੱਲੋਂ ਹਾਈ ਕੋਰਟ ਦੇ ਵਿੱਚ ਇੱਕ ਅਪੀਲ ਦਾਇਰ ਕੀਤੀ ਜਾਂਦੀ ਹੈ, ਜਿਸ ਤੇ ਸੁਣਵਾਈ ਹੋਈ ਤੇ ਸੁਣਵਾਈ ਦੇ ਦੌਰਾਨ ਇਹ ਕਿਹਾ ਗਿਆ ਹਾਈ ਕੋਰਟ ਦੇ ਵੱਲੋਂ ਕਿ ਜਦੋਂ ਤੱਕ ਕੋਈ ਫੈਸਲਾ ਨਹੀਂ ਸਾਹਮਣੇ ਆ ਜਾਂਦਾ, ਉਦੋਂ ਤੱਕ ਹੇਠਲੀ ਅਦਾਲਤ ਦੇ ਫੈਸਲੇ ਨੂੰ ਪ੍ਰਭਾਵਿਤ ਨਹੀਂ ਮੰਨਿਆ ਜਾਏਗਾ, ਯਾਨੀ ਜ਼ਮਾਨਤ ਤੇ ਰੋਕ ਲੱਗ ਗਈ ਸੀ। ਹਾਲਾਂਕਿ ਜ਼ਮਾਨਤ ਤੇ ਲੱਗੀ ਰੋਕ ਦੇ ਖਿਲਾਫ ਸੀਐਮ Arvind Kejriwal ਦੇ ਵੱਲੋਂ supremecourt ਦਾ ਰੁਖ ਕੀਤਾ ਗਿਆ। supremecourt ਦੇ ਵਿੱਚ ਸੁਣਵਾਈ ਦੀ ਅਪੀਲ ਜਿਹੜੀ ਉਹ ਕੀਤੀ ਗਈ ਆ, ਉੱਥੇ ਆਪਣੀ ਯਾਚਿਕਾ ਦਾਇਰ ਕੀਤੀ ਗਈ ਕਿ ਆਖਰ ਕਿਸ ਕਾਰਨ ਤੋਂ ਉਹਨਾਂ ਦੀ ਜ਼ਮਾਨਤ ਦੇ ਉੱਪਰ ਰੋਕ ਲੱਗੀ ਹੈ, ਇਹ ਕਾਨੂੰਨ ਦਾ ਉਲੰਘਣ ਹੈ। ਇਸ ਤਰ੍ਹਾਂ ਦਾ ਬਿਆਨ ਜਿਹੜਾ ਉਹ ਸੀਐਮ Arvind Kejriwal ਦੇ ਵੱਲੋਂ ਦਿੰਦੇ ਹੋਏ supremecourt ਦੇ ਵਿੱਚ ਯਾਚਿਕਾ ਦਾਇਰ ਕੀਤੀ ਗਈ, ਪਰ ਸੁਪਰੀਮ ਕੋਰਟ ਦੇ ਵੱਲੋਂ ਵੀ ਕੋਈ ਰਾਹਤ ਨਹੀਂ ਮਿਲੀ। ਸੁਪਰੀਮ ਕੋਰਟ ਦੇ ਵੱਲੋਂ ਸਪਸ਼ਟ ਤੌਰ ਤੇ ਕਿਹਾ ਗਿਆ ਕਿ ਜਦੋਂ ਤੱਕ ਹਾਈ ਕੋਰਟ ਦਾ ਕੋਈ ਫੈਸਲਾ ਨਹੀਂ ਆ ਜਾਂਦਾ, ਉਦੋਂ ਤੱਕ ਸਾਨੂੰ ਇੰਤਜ਼ਾਰ ਕਰਨਾ ਪਵੇਗਾ। ਤੇ ਅੱਜ ਹਾਈ ਕੋਰਟ ਦੇ ਵਿੱਚ ਜਿਹੜੀ ਈਡੀ ਦੇ ਵੱਲੋਂ ਯਾਚਿਕਾ ਦਾਇਰ ਕੀਤੀ ਗਈ ਹੈ, ਉਸੇ ਯਾਚਿਕਾ ਦੇ ਉੱਪਰ ਅੱਜ ਸੁਣਵਾਈ ਹੋਵੇਗੀ ਤੇ ਉਸੇ ਸੁਣਵਾਈ ਦੇ ਦੌਰਾਨ ਉਸੇ ਸੁਣਵਾਈ ਦੇ ਫੈਸਲੇ ਤੇ ਇਹ ਨਿਰਧਾਰਤ ਹੋਵੇਗਾ, ਇਹ ਫੈਸਲਾ ਜਿਹੜਾ ਸਾਹਮਣੇ ਆਵੇਗਾ ਕਿ ਸੀਐਮ Arvind Kejriwal ਜੇਲ੍ਹ ਤੋਂ ਬਾਹਰ ਆਉਣਗੇ ਜਾਂ ਫਿਰ ਨਹੀਂ। ਜ਼ਾਹਿਰ ਹੈ ਕਿ ਦਿੱਲੀ ਸ਼ਰਾਬ ਨੀਤੀ ਮਾਮਲੇ ਦੇ ਵਿੱਚ ਦਿੱਲੀ ਦੇ ਸੀਐਮ Arvind Kejriwal ਤਿਹਾੜ ਜੇਲ੍ਹ ਦੇ ਵਿੱਚ ਬੰਦ ਹੈ, ਲਗਾਤਾਰ ਆਪਣੀ ਜ਼ਮਾਨਤ ਦੀ ਮੰਗ ਕਰ ਰਹੇ ਨੇ। ਜ਼ਮਾਨਤ ਦੀ ਅਰਜ਼ੀ ਉਹਨਾਂ ਦੇ ਵੱਲੋਂ ਰਾਊਜ਼ ਐਵਨਿਊ ਕੋਰਟ ਦੇ ਵਿੱਚ ਲਗਾਈ ਜਾਂਦੀ ਹੈ, ਜਿੱਥੋਂ ਉਹਨਾਂ ਨੂੰ ਜ਼ਮਾਨਤ ਮਿਲ ਵੀ ਜਾਂਦੀ ਹੈ, ਪਰ ਈਡੀ ਦੇ ਵੱਲੋਂ ਇਸ ਜ਼ਮਾਨਤ ਦਾ ਵਿਰੋਧ ਕੀਤਾ ਜਾਂਦਾ ਹੈ। ਵਿਰੋਧ ਦੇ ਚਲਦਿਆਂ ਹੀ ਹਾਈ ਕੋਰਟ ਦੇ ਵਿੱਚ ਯਾਚਿਕਾ ਦਾਇਰ ਕੀਤੀ ਜਾਂਦੀ ਹੈ ਤੇ ਇਸੇ ਯਾਚਿਕਾ ਦੇ ਉੱਪਰ ਅੱਜ ਸੁਣਵਾਈ ਹੋਏਗੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।